ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਸਾਹਨੇਵਾਲ ਧਰੋੜਾ ਰੋਡ ਦੇ ਉੱਪਰ, ਜਿੱਥੇ ਸ਼ਾਮ ਲਾਲ ਟਰੇਡਰਸ ਦੀ ਜਿਹੜੀ ਦੁਕਾਨ ਖੋਲੀ ਗਈ ਹੈ। ਦੱਸ ਦਈਏ ਕਿ ਇੱਥੇ ਅੱਜ ਜਦੋਂ ਸਾਨੂੰ ਮਕਾਨ ਬਣਾਉਂਦੇ ਆ ਤਾਂ ਮਕਾਨ ਬਣਾਉਣ ਦੇ ਲਈ ਸਾਨੂੰ ਅਨੇਕਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਕਿ ਸਰੀਆ, ਸੀਮੈਂਟ, ਬਜਰੀ, ਰੇਤਾ, ਹੋਰ ਵੀ ਜਿਹੜੀਆਂ ਅਨੇਕਾਂ ਉਸ ਦੇ ਨਾਲ ਨਾਲ ਚੀਜ਼ਾਂ ਜ਼ਰੂਰਤ ਪੈਂਦੀ ਹੈ। ਸੋ ਤਸਵੀਰਾਂ ਤੁਹਾਨੂੰ ਪਹਿਲਾਂ ਮੈਂ ਸਾਂਝੀਆਂ ਕਰ ਦਵਾਂ ਕਿ ਇਸ ਦੁਕਾਨ ਦੇ ਉੱਪਰ ਜੇ ਕਿ ਤੁਸੀਂ ਵਧੀਆ ਹੀ ਅ, ਰੇਤਾ ਔਰ ਵਧੀਆ ਸੀਮੈਂਟ, ਵਧੀਆ ਬਜਰੀ ਤੁਸੀਂ ਇੱਥੇ ਪਰਚੇਜ ਕਰ ਸਕਦੇ ਹੋ ਔਰ ਇਹਦੇ ਨਾਲ ਸਰੀਆ ਵੀ ਤੁਸੀਂ ਜਿਹੜਾ ਤੁਸੀਂ ਪਰਚੇਜ ਕਰ ਸਕਦੇ ਹੋ। ਸੋ ਆਪਾਂ ਗੱਲਬਾਤ ਕਰਾਂਗੇ, ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੇ ਕਰ ਦਵਾਂ, ਜੋ ਕਿ ਇਹ ਦੁਕਾਨ ਵੀ ਤੁਹਾਨੂੰ ਦੱਸ ਦਵਾਂ ਕਿ ਬਿਲਕੁਲ ਧਰੋੜਾ ਰੋਡ ਨੇੜੇ ਉਦਾਸੀਨ ਡੇਰਾ ਔਰ ਸ਼ਾਮ ਲਾਲ ਟਰੇਡਰਸ ਦੇ ਨਾਂ ਤੇ ਜਿਹੜੀ ਦੁਕਾਨ ਹੈ ਇੱਥੇ। ਬਿਲਕੁਲ ਤੁਸੀਂ ਇੱਥੇ ਪਹੁੰਚ ਕੇ ਤੁਸੀਂ ਅ, ਜੋ ਇੱਥੇ ਸਮਾਨ ਹੈ ਜਿਹੜਾ ਪਰਚੇਜ ਕਰ ਸਕਦੇ ਹੋ, ਆਪਣੇ ਮਕਾਨ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਸੋ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ। ਆਓ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਦਵਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ, ਕੀ ਕਹਿਣਾ ਚਾਹੁੰਦੇ?
ਮੈਂ ਸ਼ਾਮਲਾ ਟਰੇਡਰ ਦਾ ਮਾਲਕ ਰਾਜ ਕੁਮਾਰ। ਹਾਂਜੀ, ਮੈਂ ਨਵੀਂ ਦੁਕਾਨ ਖੋਲ੍ਹੀ ਆਪਣੇ ਸੀਮਟ ਸਰੀਏ ਦੀ। ਸਾਡੇ ਕੋਲ ਗਿਆਨ ਟੀ ਐਮ ਟੀ ਸਰੀਆ, A C C cement, A C C gold ਅਤੇ ਅਲਟਰਾਟੈਕ ਸੀਮਟ, ਬਹੁਤ ਵਧੀਆ ਕੁਆਲਿਟੀ ਦਾ ਮਾਲ ਅਸੀਂ ਰੱਖਦੇ ਹਾਂ।
ਹਾਂਜੀ
ਜੋ ਵੀ ਆਪਾਂ ਤੁਹਾਨੂੰ ਚਾਹੀਦਾ ਵਾ ਮਾਲ, ਮਕਾਨ ਵਾਰ-ਵਾਰ ਨਹੀਂ ਬਣਦਾ, ਇੱਕ ਵਾਰ ਬਣਦਾ ਵਾ। ਇੱਕ ਵਾਰ ਸਾਨੂੰ ਮੌਕਾ ਜ਼ਰੂਰ ਦਿਓ, ਤੁਹਾਨੂੰ ਮਾਲ ਟਾਈਮ ਸਿਰ ਪਹੁੰਚੂਗਾ ਤੁਹਾਡੇ ਕੋਲ। ਸਾਡੇ ਕੋਲ ਟੇਪ ਰੋਲ, ਤਾਰਾਂ ਤਾਰਾਂ ਅਤੇ ਆਪਣੇ ਰੇਤਾ, ਬਜਰੀ ਅਤੇ ਗਟਕਾ ਬਾਜ਼ਾਰ ਨਾਲੋਂ ਸਸਤੇ ਰੇਟ ਦੇ ਉੱਤੇ ਮਿਲੂਗਾ। ਇੱਕ ਵਾਰੀ ਸਾਨੂੰ ਜ਼ਰੂਰ, ਮੈਂ ਅਪੀਲ ਕਰਦਾ ਵਾਂ ਸਾਰੇ ਸਾਹਨੇਵਾਲ ਵਾਸੀਆਂ ਨੂੰ ਅਤੇ ਨਗਰ ਵਾਸੀਆਂ ਨੂੰ ਵੀ ਇੱਕ ਵਾਰ ਮੌਕਾ ਜ਼ਰੂਰ ਦਿਓ ਸ਼ਾਮਲਾ ਟਰੇਡਰ ਨੂੰ।
ਜੀ ਅ, ਅ, ਇਸ ਨਾਲ ਸਾਡੇ ਕੋਲ ਰੇਤਾ, ਬਜਰੀ ਆ, ਇੱਟਾਂ ਵੀ ਵਗੈਰਾ ਵੀ ਹੈ ਅਵੇਲੇਬਲ?
ਹਾਂਜੀ, ਇੱਟਾਂ ਵੀ ਅਸੀਂ ਪ੍ਰੋਵਾਈਡ ਕਰ ਦਿੰਦੇ ਹਾਂ।
ਹਾਂਜੀ ਜੀ।
ਹਾਂਜੀ।
ਤੇ ਕੀ ਅਪੀਲ ਕਰਦੇ ਹੋ ਸਾਹਨੇਵਾਲ ਵਾਸੀਆਂ ਨੂੰ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਨਵੀਂ ਅ, ਜਿਹੜੀ ਆਪਣੀ ਤੁਸੀਂ-
ਮੈਂ ਸਾਹਨੇਵਾਲ ਵਾਸੀਆਂ ਨੂੰ ਕਹਿਣਾ ਅਪੀਲ ਕਰਨੀ ਚਾਹੁੰਦਾ ਵੀ ਮਤੇ ਮਕਾਨ ਵਾਰ-ਵਾਰ ਨਹੀਂ ਬਣਦਾ, ਇੱਕ ਵਾਰ ਮਕਾਨ ਬਣਦਾ ਅਤੇ ਉੱਥੇ ਤੁਸੀਂ ਵਧੀਆ ਮਟੀਰੀਅਲ ਲਾਓ, ਗਿਆਨ ਟੀ ਐਮ ਟੀ ਅਤੇ ਏ ਸੀ ਸੀ ਸੀਮਟ ਵਰਤੋ, ਰੇਤਾ ਬਜਰੀ। ਸਾਡੇ ਕੋਲ ਡਿਲੀਵਰੀ ਦਾ ਖਾਸ ਪ੍ਰਬੰਧ ਆ। ਇੱਕ ਵਾਰ ਮੈਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ। ਧੰਨਵਾਦ।
ਬਿਲਕੁਲ ਜੀ, ਸ਼ੁਕਰੀਆ ਜੀ। ਸੋ ਮੈਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਵਾਂ ਕਿ ਸ਼ਾਮ ਲਾਲ ਟ੍ਰੇਡਰਸ ਦੀ ਦੁਕਾਨ ਤੇ ਪਹੁੰਚਿਆ, ਜਿੱਥੇ ਏਸੀਸੀ ਸੀਮੈਂਟ, ਅਲਟਰਾਟੈਕ ਸੀਮੈਂਟ, ਰੇਤਾ, ਬਜਰੀ, ਗਟਕਾ, ਇੱਟਾਂ ਆਦਿ ਇੱਥੇ ਜਿਹੜੀਆਂ ਮਿਲਦੀਆਂ ਨੇ। ਤੁਸੀਂ ਵਧੀਆ ਸਰੀਆ ਜਿਵੇਂ ਕਿ ਗਿਆਨ ਟੀਐਮਟੀ ਦਾ ਸਰੀਆ ਵੀ ਤੁਸੀਂ ਅ, ਵਰਤ ਸਕਦੇ ਹੋ। ਸੋ ਇਹ ਜਿਹੜੀ ਦੁਕਾਨ ਆ, ਇੱਕ ਵਾਰ ਆਪਾਂ ਭਾਈ ਨਾਲ ਵੀ ਗੱਲ ਕਰ ਲੈਂਦੇ ਹਾਂ। ਦੁਕਾਨ ਬਾਰੇ ਐਡਰੈਸ ਦੱਸ ਦਿਓ ਵੀ ਆਪਣੀ ਦੁਕਾਨ ਆ ਜਿਹੜੀ ਕਿੱਥੇ ਹੈ।
ਮੇਰੀ ਦੁਕਾਨ ਧਰੌੜਾਂ ਵਾਲੀ ਰੋਡ ਦੇ ਉੱਤੇ ਡੇਰੇ ਦੇ ਨਾਲ ਧਰੌੜ ਰੋਡ ਦੇ ਉੱਪਰ ਹੈ ਸ਼ਾਮ ਲਾਲ ਟ੍ਰੇਡਰ।
ਜੀ ਬਿਲਕੁਲ। ਸੋ ਮੈਂ ਤੁਹਾਨੂੰ ਇਹ ਵੀ ਗੱਲ ਸਾਂਝੀ ਕਰ ਦਵਾਂ ਕਿ ਜਿਹੜੀ ਇਹ ਦੁਕਾਨ ਆ, ਜੋ ਕਿ ਜਿਹੜੇ ਅਹ, ਭਾਈ ਦਾ ਆਫਿਸ ਹੈ, ਜੋ ਕਿ ਸ਼ਾਮ ਲਾਲ ਟ੍ਰੇਡਰਸ ਦੇ ਨਾਂ ਤੇ ਧਰੋੜ ਰੋਡ ਬਿਲਕੁਲ ਨੇੜੇ ਉਦਾਸੀਨ ਜਿਹੜਾ ਡੇਰਾ ਬਾਬਾ ਸਾਹਨੇਵਾਲ ਦੇ ਵਿੱਚ ਹੈਗਾ, ਜੋ ਕਿ ਧਰੋੜ ਰੋਡ ਦੇ ਉੱਪਰ ਤੁਸੀਂ ਪਹੁੰਚ ਸਕਦੇ ਹੋ। ਇੱਕ ਵਾਰ ਜ਼ਰੂਰ ਇਹਨਾਂ ਨੂੰ ਮੌਕਾ ਦਿਓ ਕਿ ਘਰ ਜੋ ਬਣਾਉਣ ਦੇ ਲਈ ਸਾਨੂੰ ਜਿਹੜੀਆਂ ਚੀਜ਼ਾਂ ਅਵੇਲੇਬਲ ਚਾਹੀਦੀਆਂ ਨੇ, ਸੋ ਉਹਨਾਂ ਕੋਲ ਸਾਰੀਆਂ ਅਵੇਲੇਬਲ ਨੇ, ਜੋ ਸਾਨੂੰ ਜਿਸ ਤਰ੍ਹਾਂ ਸਰੀਆ, ਸੀਮਟ, ਰੇਤਾ, ਬਜਰੀ, ਅਨੇਕਾਂ ਚੀਜ਼ਾਂ ਜਿਹੜੀ ਜ਼ਰੂਰਤ ਪੈਂਦੀ ਹੈ, ਉਹ ਸਾਰਾ ਸਮਾਨ ਜਿਹੜਾ ਇਹਨਾਂ ਕੋਲ ਹੈਗਾ। ਟੇਪ ਵਗੈਰਾ ਵੀ ਤੁਹਾਡੇ ਕੋਲ ਹੈ ਜੀ, ਤਾਰਾਂ ਤਾਰਾਂ ਵੀ ਤੁਹਾਡੇ ਕੋਲ ਹੈਗੀਆਂ ਨੇ?
ਟੇਪ ਰੋਲ ਵੀ ਹੈਗੇ ਸਾਡੇ ਕੋਲ, ਤਾਰ ਵੀ ਹੈਗੀ ਆ ਅਤੇ ਆਪਣਾ ਜਿਹੜੇ ਲੈਂਟਰ ਦੇ ਥੱਲੇ, ਜਾਲ ਦੇ ਥੱਲੇ ਗਿ- ਗਿੱਟੀ ਰੱਖਦੇ, ਉਹ ਵੀ ਹੈਗੀ। ਹਾਂਜੀ, ਹਰ ਚੀਜ਼ ਹੈਗੀ।
ਹਰ ਇੱਕ ਚੀਜ਼ ਤੁਹਾਡੇ ਕੋਲ ਹੈਗੀ ਹੈ ਜੀ? ਸੋ ਬਿਲਕੁਲ ਮੈਂ ਫਿਰ ਕਹੂੰਗਾ ਵੀ ਇੱਕ ਵਾਰ ਤੁਸੀਂ ਜ਼ਰੂਰ ਮੌਕਾ ਦਿਓ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਹੋਰ ਅਪਡੇਟ ਨਵੀਂ ਜਗ੍ਹਾ ਦੇ ਨਾਲ ਫਿਰ ਸ਼ਾਮਲ ਹੋਵਾਂਗਾ ਤੇ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।